ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ Jalandhar ਦੇ ਡਾਕਟਰ BR Ambedkar ਚੌਂਕ ਵਿਖੇ, ਜਿੱਥੇ ਤੁਹਾਨੂੰ ਇੱਕ ਵਾਰ ਸਮਾਰਟ ਸਿਟੀ Jalandhar ਦੇ ਤੁਹਾਨੂੰ ਜੋ ਹਾਲਾਤ ਨੇ ਉਹ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇੱਥੇ ਦੀ ਜੋ ਸੜਕ ਹੈ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਕੀ ਹੈ ਅੰਡਰ ਕੰਸਟਰਕਸ਼ਨ ਹੈ, ਬਟ ਹਾਲਾਂਕਿ ਜੇਕਰ ਗੱਲ ਕਰੀਏ ਤਾਂ ਹੁਣ ਜੋ ਇਸ ਸੜਕ ਦੇ ਹਾਲ ਨੇ ਬੇਹੱਦ ਹੀ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਜੋ ਹੈ ਆਮ ਵਾਂਗ ਆਪਣੇ ਘਰ ਜਾਂ ਆਪਣੇ ਦਫ਼ਤਰ ਜਾਂ ਹੋਰ ਕੰਮਾਂ ਲਈ ਇਸ ਰਸਤੇ ਦਾ ਜੋ ਕੀ ਹੈ ਪ੍ਰਯੋਗ ਕਰਦੇ ਨੇ, ਪਰ ਦੱਸ ਦਈਏ ਕਿ ਇਸ ਸੜਕ ਦੇ ਹਾਲ ਇੰਨੇ ਕੁ ਮਾੜੇ ਨੇ ਕਿ ਜੋ ਲੋਕਾਂ ਦਾ ਇਧਰੋਂ ਨਿਕਲਣਾ ਹੈ ਕਾਫੀ ਮੁਸ਼ਕਿਲ ਹੋਇਆ ਪਿਆ ਹੈ। ਸੜਕਾਂ ਦੇ ਉੱਤੇ ਹੀ ਦੱਸ ਦਈਏ ਕਿ ਮਿੱਟੀ ਜੋ ਕੀ ਹੈ ਜਮ੍ਹਾਂ ਹੋਈ ਪਈ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਜੋ ਕੀ ਹੈ ਮਿੱਟੀ ਘੱਟੇ ਦਾ ਜੋ ਕੀ ਹੈ ਸਾਹਮਣਾ ਕਰਨਾ ਪੈਂਦਾ ਹੈ ਤੇ ਦੱਸ ਦਈਏ ਕਿ ਇਸ ਦੇ ਨਾਲ ਕਈ ਬਿਮਾਰੀਆਂ ਦਾ ਵੀ ਆਗਮਨ ਹੋ ਸਕਦਾ ਹੈ। ਕਾਫੀ ਲੰਬੇ ਸਮੇਂ ਤੋਂ ਜੋ ਕੀ ਇਹ ਕੰਮ ਚੱਲ ਰਿਹਾ ਹੈ, ਪਰ ਇਹ ਕੰਮ ਹਜੇ ਤੱਕ ਜੋ ਕੀ ਹੈ ਪੂਰਾ ਨਹੀਂ ਹੋਇਆ ਹੈ ਤੇ ਜੋ ਪੱਟ ਪੁਟਾਈ ਕੀਤੀ ਹੈ ਉਹ ਹੱਲੇ ਵੀ ਚੱਲ ਰਹੀ ਹੈ ਤੇ ਦੱਸ ਦਈਏ ਕਿ ਮਿੱਟੀ ਜੋ ਕੀ ਹੈ ਹੱਲੇ ਵੀ ਸੜਕਾਂ ਤੇ ਪਈ ਹੈ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਆਪਣੇ ਮੂੰਹ ਢੱਕ ਕੇ ਜੋ ਕੀ ਹੈ ਘਰ ਜਾਣ ਨੂੰ ਮਜਬੂਰ ਹੋ ਰਹੇ ਨੇ ਤੇ ਜੇਕਰ ਇੱਥੇ ਟ੍ਰੈਫਿਕ ਦੀ ਗੱਲ ਕਰੀਏ ਤਾਂ ਇਸ ਪੱਟ ਪੁਟਾਈ ਦੇ ਕਾਰਨ ਟ੍ਰੈਫਿਕ ਵੀ ਕਾਫੀ ਲੰਬਾ ਜੋ ਕੀ ਹੈ ਜਾਮ ਇੱਥੇ ਦੇਖਣ ਨੂੰ ਮਿਲਦਾ ਹੈ। ਕਦੀ ਵੀ ਕੋਈ ਇਧਰੋਂ ਨਿਕਲਦਾ ਹੈ ਤੇ ਕਾਫੀ ਲੰਬੇ ਇੰਤਜ਼ਾਰ ਕਰਨਾ ਪੈਂਦਾ ਉਸ ਨੂੰ ਆਪਣੀ ਮੰਜ਼ਿਲ ਤੇ ਜਾਣ ਦੇ ਲਈ। ਤੇ ਜੇ ਇੱਥੋਂ ਦੀ ਕੋਈ ਨਿਕਲਦਾ ਵੀ ਹੈ ਰਾਤ ਦੇ ਵੇਲੇ, ਉਸ ਨੂੰ ਨਿਕਲਣਾ ਬੇਹੱਦ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਪੱਟ ਪਟਾਈ ਦੇ ਜੋ ਕੀਤੀ ਹੋਈ ਹੈ ਟੋਏ ਇੱਥੇ ਕਾਫੀ ਗਹਿਰੇ ਹੋਏ ਪਏ ਨੇ ਤੇ ਸੜਕਾਂ ਦੇ ਉੱਤੇ ਹੀ ਜੋ ਕੀ ਹੈ ਮਿੱਟੀ ਇੱਥੇ ਇਕੱਠੀ ਹੋਈ ਪਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕਾਫੀ ਟ੍ਰੈਫਿਕ ਲੰਬਾ ਜਾਮ ਦੋਨੇ ਹੀ ਪਾਸੇ ਦੇਖਣ ਨੂੰ ਮਿਲਦਾ ਹੈ ਤੇ ਮਿੱਟੀ ਜੋ ਕਿ ਇੱਕ ਪਾਸੇ ਇਕੱਠੀ ਹੋਈ ਪਈ ਹੈ। ਹਾਲਾਂਕਿ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਕਿਉਂ ਨਹੀਂ ਜਾ ਰਿਹਾ, ਇਹ ਸੋਚਣ ਵਾਲੀ ਗੱਲ ਹੈ, ਪਰ ਦੱਸ ਦਈਏ ਕਿ ਇੱਥੇ ਕਾਫੀ ਜੋ ਕੀ ਹੈ ਮਿੱਟੀ ਇਕੱਠਾ ਹੋਈ ਪਈ ਹੈ। ਲੋਕ ਮੂੰਹ ਢੱਕ ਕੇ ਜਾਣ ਨੂੰ ਮਜਬੂਰ ਹੋ ਜਾਂਦੇ ਨੇ। ਜਿਹਨਾਂ ਨੂੰ ਲੋਕਾਂ ਨੂੰ ਸਾਹ ਦੀ ਬਿਮਾਰੀਆਂ ਨੇ, ਉਹ ਇਸ ਰਸਤੇ ਦਾ ਪ੍ਰਯੋਗ ਨਾ ਹੀ ਕਰਨ, ਕਿਉਂਕਿ ਇੱਥੇ ਮਿੱਟੀ ਇੰਨੀ ਕੁ ਇਕੱਠੀ ਹੋਈ ਪਈ ਹੈ ਕਿ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜੇ ਉਹ ਇਸ ਰਸਤੇ ਦਾ ਇਸਤੇਮਾਲ ਕਰਦੇ ਨੇ ਤੇ ਉਹਨਾਂ ਨੂੰ ਕੀ ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਡਾਕਟਰ BR Ambedkar ਚੌਂਕ ਦਾ ਇਹ ਹਾਲ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ 24 ਘੰਟੇ ਰਸ਼ ਦੇਖਣ ਨੂੰ ਮਿਲਦਾ ਹੈ। ਤੇ ਇੱਥੇ ਜੇਕਰ ਮਿੱਟੀ ਘੱਟੇ ਦੀ ਗੱਲ ਕਰੀਏ ਤਾਂ ਕਾਫੀ ਲੰਬੇ ਸਮੇਂ ਤੋਂ ਜੋ ਕੀ ਹੈ ਇਹ ਕੰਮ ਅੰਡਰ ਕੰਸਟਰਕਸ਼ਨ ਹੈ, ਪਰ ਇਹ ਕੰਮ ਕਦ ਪੂਰਾ ਹੁੰਦਾ ਹੈ, ਲੋਕਾਂ ਨੂੰ ਵੀ ਇਸ ਦਾ ਕਾਫੀ ਇੰਤਜ਼ਾਰ ਹੈ। ਪਰ ਦੱਸ ਦਈਏ ਕਿ ਜਦੋਂ ਦੀ ਇਹ ਕੰਮ ਸ਼ੁਰੂ ਹੋਇਆ ਹੈ ਤੇ ਤਦੋਂ ਦੀ ਇਸ ਰਸਤੇ ਦੇ ਵਿੱਚ ਜੋ ਕੀ ਹੈ ਕਾਫੀ ਜਦ ਮਿੱਟੀ ਇਕੱਠੀ ਹੋ ਜਾਂਦੀ ਹੈ ਤੇ ਜਦ ਪਾਣੀ ਪੈਂਦਾ ਹੈ, ਬਾਰਿਸ਼ ਹੁੰਦੀ ਹੈ ਤੇ ਇੱਥੇ ਜੋ ਕੀ ਹੈ ਮਿੱਟੀ ਜਾਮ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈ ਜਾਂਦਾ ਹੈ। ਕਾਫੀ ਲੰਬੇ ਲੰਬੇ ਜਾਮ ਜੋ ਕੀ ਹੈ ਇੱਥੇ ਦੇਖਣ ਨੂੰ ਮਿਲਦੇ ਨੇ ਤੇ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਮਿੱਟੀ ਜੋ ਕੀ ਹੈ ਕਾਫੀ ਇੱਥੇ ਇਕੱਠੀ ਹੋ ਜਾਂਦੀ ਹੈ ਤੇ ਆਂਦੇ ਜਾਂਦੇ ਲੋਕ ਨੇ ਉਹ ਆਪਣੇ ਮੂੰਹ ਢੱਕ ਕੇ ਇੱਧਰੋਂ ਨਿਕਲਣ ਨੂੰ ਮਜਬੂਰ ਹੋ ਜਾਂਦੇ ਨੇ। ਗੱਲਬਾਤ ਕਰਨ ਦੀ ਵੀ ਲੋਕਾਂ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਇਹ ਕਾਫੀ ਸਮੇਂ ਤੋਂ ਜੋ ਕਿ ਇਹ ਪ੍ਰੋਜੈਕਟ ਚੱਲ ਰਿਹਾ ਤੇ ਇਸ ਦੇ ਮੱਦੇਨਜ਼ਰ ਜੋ ਕਿ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕੋਈ ਨਜ਼ਰ ਨਹੀਂ ਪਾਈ ਗਈ ਹੈ। ਹਾਲਾਂਕਿ ਲੋਕਾਂ ਦੇ ਕੀ ਵਿਚਾਰ ਨੇ, ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੜਕ ਦੇ ਹਾਲਾਤ ਕਿਸ ਤਰ੍ਹਾਂ ਨਾਲ ਖਰਾਬ ਨੇ, ਲੋਕਾਂ ਨੂੰ ਸਪੈਸ਼ਲੀ ਜੋ ਕਿ ਲੋਕ ਸਵਾਰੀਆਂ ਢੋਂਦੇ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਮ ਲੋਕ ਜੋ ਇਸ ਸੜਕ ਤੋਂ ਨਿਕਲਦੇ ਨੇ ਉਹਨਾਂ ਦੇ ਲਈ ਇਹ ਮੌਤ ਦਾ ਕੂਆਂ ਬਣਿਆ ਹੋਇਆ ਹੈ, ਕਿਉਂਕਿ ਦੱਸ ਦਈਏ ਕਿ ਇਸ ਸੜਕ ਦੇ ਹਾਲਾਤ ਇੰਨੇ ਕੁ ਖਰਾਬ ਨੇ, ਚੱਲਣ ਵੇਲੇ ਜੋ ਕਿ ਇਹ ਬਿਲਕੁਲ ਮਿੱਟੀ ਉੱਡਦੀ ਹੈ। ਤੇ ਜਿੱਥੇ ਦੱਸ ਦਈਏ ਕਿ ਅੰਡਰ ਕੰਸਟਰਕਸ਼ਨ ਕੰਮ ਚੱਲਦਾ ਪਿਆ, ਉੱਥੇ ਦੱਸ ਦਈਏ ਕਿ ਪਾਣੀ ਵੀ ਕਾਫੀ ਭਰਿਆ ਹੋਇਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕ ਇਸ ਵੇਲੇ Jalandhar ਦੇ ਫੁੱਟਬਾਲ ਚੌਂਕ ਵਿਖੇ ਖੜੇ ਹਾਂ, ਜਿੱਥੇ ਦੱਸ ਦਈਏ ਕਿ ਇਹ ਰੋਡ ਵੀ ਅੰਡਰ ਕੰਸਟਰਕਸ਼ਨ ਹੈ ਤੇ ਕਾਫੀ ਲੰਬਾ ਜਾਮ ਜੋ ਕਿ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। भैया, आप यहाँ से जाते हो, आपको क्या मुश्किलों का सामना करना पड़ता है, क्योंकि सड़क काफी खराब है यहाँ?
हाँ जी, सड़क सही है।
आप यहाँ से जाते हो?
हाँ जी, हाँ जी, बहुत दिक्कत होता है।
आप जैसे सवारी लेके जाते हो तो क्या कहते हैं, क्या कहना आपका?
यही खराब है और क्या बोल सकते हैं, रास्ता खराब है, सरकार देखती नहीं है।
ਨਕੋਦਰ ਚੌਂਕ ਤੇ ਫੁੱਟਬਾਲ ਚੌਂਕ ਤੇ ਜੋ ਸੜਕਾਂ ਪੱਟੀਆਂ ਹੋਈਆਂ ਨੇ, ਉਸ ਦੇ ਮੱਦੇਨਜ਼ਰ ਦੱਸ ਦਈਏ ਕਿ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਜੋ ਐਸਈ ਰਾਹੁਲ ਧਵਨ ਨੇ, ਜਿਨ੍ਹਾਂ ਦੇ ਵੱਲੋਂ ਇਸ ਸੜਕ ਦਾ ਜੋ ਕੀ ਹੈ ਕੰਸਟਰਕਸ਼ਨ ਦਾ ਕੰਮ ਕੀਤਾ ਜਾਣਾ ਸੀ, ਉਹਨਾਂ ਨੇ ਦੱਸਿਆ ਹੈ ਕਿ ਇਹ ਜੋ ਸਾਰਾ ਪ੍ਰੋਜੈਕਟ ਹੈ ਉਹ ਸੀਵਰੇਜ ਬੋਰਡ ਦੇ ਅੰਦਰ ਆਂਦਾ ਹੈ, ਜਿਨ੍ਹਾਂ ਨੇ ਕਿਹਾ ਸੀ ਕਿ ਉਹਨਾਂ ਦੇ ਵੱਲੋਂ ਜੋ ਕੀ ਹੈ ਪਾਈਪਾਂ ਪਾਈਆਂ ਜਾਣਗੀਆਂ ਪਾਣੀ ਦੀਆਂ ਤੇ ਉਸ ਤੋਂ ਬਾਅਦ ਜੋ ਕੀ ਹੈ ਇਹ ਪੂਰੀ ਕੰਸਟਰਕਸ਼ਨ ਕੀਤੀ ਜਾਵੇਗੀ। ਪਰ ਉਹਨਾਂ ਦੇ ਵੱਲੋਂ ਜੋ ਕੀ ਹੈ ਬਾਅਦ ਚ ਕੰਸਟਰਕਸ਼ਨ ਦਾ ਕੰਮ ਇਹਨਾਂ ਨੂੰ ਸੌਂਪ ਦਿੱਤਾ ਗਿਆ, ਜਿਸ ਤੋਂ ਬਾਅਦ ਜੋ ਕੀ ਹੈ ਜਦ ਰਾਹੁਲ ਧਵਨ ਦੀ ਜੋ ਟੀਮ ਹੈ ਉਹਨਾਂ ਨੇ ਜਦ ਸੜਕ ਬਣਾਉਣੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਜੋ ਸੜਕ ਸੀ ਉਸ ਦੀ ਹਾਲਤ ਬੇਹੱਦ ਹੀ ਖਸਤਾ ਹੋ ਗਈ, ਕਿਉਂਕਿ ਜੋ ਕਿਹਾ ਜਾਂਦਾ ਹੈ ਕਿ ਚੰਗੀ ਤਰ੍ਹਾਂ ਪਾਈਪਾਂ ਨਹੀਂ ਪਾਈਆਂ ਗਈਆਂ ਸੀ, ਜਿਸ ਤੋਂ ਬਾਅਦ ਸੜਕ ਧਸਣੀ ਸ਼ੁਰੂ ਹੋ ਗਈ ਸੀ। ਤੇ ਜਦੋਂ ਉਹਨਾਂ ਨੇ ਇਸ ਦੀ ਕੰਪਲੇਂਟ ਉਹਨਾਂ ਨੂੰ ਕਿਹਾ, ਇਸ ਸੀਵਰੇਜ ਬੋਰਡ ਵਾਲਿਆਂ ਨੂੰ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇਸ ਤੇ ਕੰਮ ਕੀਤਾ ਜਾਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਾਹੁਲ ਧਵਨ ਜੀ ਵੱਲੋਂ ਇਹ ਵੀ ਕਿਹਾ ਗਿਆ ਕਿ ਕਪੂਰਥਲਾ ਰੋਡ ਜੋ ਕੀ ਹੈ ਉਹ ਬਣਾ ਦਿੱਤੀ ਗਈ ਹੈ ਤੇ ਜਲਦ ਤੋਂ ਜਲਦ ਜੋ ਕੀ ਹੈ ਨਕੋਦਰ ਚੌਂਕ ਤੇ ਜੋ ਫੁੱਟਬਾਲ ਚੌਂਕ ਨੂੰ ਸੜਕ ਜਾਂਦੀ ਹੈ ਉਸ ਦਾ ਵੀ ਕੰਮ ਸ਼ੁਰੂ ਹੋ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ Jalandhar ਦੇ ਡਾਕਟਰ BR Ambedkar ਚੌਂਕ ਵਿਖੇ, ਜਿੱਥੇ ਤੁਹਾਨੂੰ ਇੱਕ ਵਾਰ ਸਮਾਰਟ ਸਿਟੀ Jalandhar ਦੇ ਤੁਹਾਨੂੰ ਜੋ ਹਾਲਾਤ ਨੇ ਉਹ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇੱਥੇ ਦੀ ਜੋ ਸੜਕ ਹੈ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਕੀ ਹੈ ਅੰਡਰ ਕੰਸਟਰਕਸ਼ਨ ਹੈ, ਬਟ ਹਾਲਾਂਕਿ ਜੇਕਰ ਗੱਲ ਕਰੀਏ ਤਾਂ ਹੁਣ ਜੋ ਇਸ ਸੜਕ ਦੇ ਹਾਲ ਨੇ ਬੇਹੱਦ ਹੀ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਜੋ ਹੈ ਆਮ ਵਾਂਗ ਆਪਣੇ ਘਰ ਜਾਂ ਆਪਣੇ ਦਫ਼ਤਰ ਜਾਂ ਹੋਰ ਕੰਮਾਂ ਲਈ ਇਸ ਰਸਤੇ ਦਾ ਜੋ ਕੀ ਹੈ ਪ੍ਰਯੋਗ ਕਰਦੇ ਨੇ, ਪਰ ਦੱਸ ਦਈਏ ਕਿ ਇਸ ਸੜਕ ਦੇ ਹਾਲ ਇੰਨੇ ਕੁ ਮਾੜੇ ਨੇ ਕਿ ਜੋ ਲੋਕਾਂ ਦਾ ਇਧਰੋਂ ਨਿਕਲਣਾ ਹੈ ਕਾਫੀ ਮੁਸ਼ਕਿਲ ਹੋਇਆ ਪਿਆ ਹੈ। ਸੜਕਾਂ ਦੇ ਉੱਤੇ ਹੀ ਦੱਸ ਦਈਏ ਕਿ ਮਿੱਟੀ ਜੋ ਕੀ ਹੈ ਜਮ੍ਹਾਂ ਹੋਈ ਪਈ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਜੋ ਕੀ ਹੈ ਮਿੱਟੀ ਘੱਟੇ ਦਾ ਜੋ ਕੀ ਹੈ ਸਾਹਮਣਾ ਕਰਨਾ ਪੈਂਦਾ ਹੈ ਤੇ ਦੱਸ ਦਈਏ ਕਿ ਇਸ ਦੇ ਨਾਲ ਕਈ ਬਿਮਾਰੀਆਂ ਦਾ ਵੀ ਆਗਮਨ ਹੋ ਸਕਦਾ ਹੈ। ਕਾਫੀ ਲੰਬੇ ਸਮੇਂ ਤੋਂ ਜੋ ਕੀ ਇਹ ਕੰਮ ਚੱਲ ਰਿਹਾ ਹੈ, ਪਰ ਇਹ ਕੰਮ ਹਜੇ ਤੱਕ ਜੋ ਕੀ ਹੈ ਪੂਰਾ ਨਹੀਂ ਹੋਇਆ ਹੈ ਤੇ ਜੋ ਪੱਟ ਪੁਟਾਈ ਕੀਤੀ ਹੈ ਉਹ ਹੱਲੇ ਵੀ ਚੱਲ ਰਹੀ ਹੈ ਤੇ ਦੱਸ ਦਈਏ ਕਿ ਮਿੱਟੀ ਜੋ ਕੀ ਹੈ ਹੱਲੇ ਵੀ ਸੜਕਾਂ ਤੇ ਪਈ ਹੈ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਆਪਣੇ ਮੂੰਹ ਢੱਕ ਕੇ ਜੋ ਕੀ ਹੈ ਘਰ ਜਾਣ ਨੂੰ ਮਜਬੂਰ ਹੋ ਰਹੇ ਨੇ। ਤੇ ਜੇਕਰ ਇੱਥੇ ਟ੍ਰੈਫਿਕ ਦੀ ਗੱਲ ਕਰੀਏ ਤਾਂ ਇਸ ਪੱਟ ਪੁਟਾਈ ਦੇ ਕਾਰਨ ਟ੍ਰੈਫਿਕ ਵੀ ਕਾਫੀ ਲੰਬਾ ਜੋ ਕੀ ਹੈ ਜਾਮ ਇੱਥੇ ਦੇਖਣ ਨੂੰ ਮਿਲਦਾ ਹੈ। ਕਦੀ ਵੀ ਕੋਈ ਇਧਰੋਂ ਨਿਕਲਦਾ ਹੈ ਤੇ ਕਾਫੀ ਲੰਬੇ ਇੰਤਜ਼ਾਰ ਕਰਨਾ ਪੈਂਦਾ ਉਸ ਨੂੰ ਆਪਣੀ ਮੰਜ਼ਿਲ ਤੇ ਜਾਣ ਦੇ ਲਈ। ਤੇ ਜੇ ਇੱਥੋਂ ਦੀ ਕੋਈ ਨਿਕਲਦਾ ਵੀ ਹੈ ਰਾਤ ਦੇ ਵੇਲੇ, ਉਸ ਨੂੰ ਨਿਕਲਣਾ ਬੇਹੱਦ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਪੱਟ ਪਟਾਈ ਦੇ ਜੋ ਕੀਤੀ ਹੋਈ ਹੈ, ਟੋਏ ਇੱਥੇ ਕਾਫੀ ਗਹਿਰੇ ਹੋਏ ਪਏ ਨੇ ਤੇ ਸੜਕਾਂ ਦੇ ਉੱਤੇ ਹੀ ਜੋ ਕੀ ਹੈ ਮਿੱਟੀ ਇੱਥੇ ਇਕੱਠੀ ਹੋਈ ਪਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕਾਫੀ ਟ੍ਰੈਫਿਕ ਲੰਬਾ ਜਾਮ ਦੋਨੇ ਹੀ ਪਾਸੇ ਦੇਖਣ ਨੂੰ ਮਿਲਦਾ ਹੈ ਤੇ ਮਿੱਟੀ ਜੋ ਕਿ ਇੱਕ ਪਾਸੇ ਇਕੱਠੀ ਹੋਈ ਪਈ ਹੈ। ਹਾਲਾਂਕਿ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਕਿਉਂ ਨਹੀਂ ਜਾ ਰਿਹਾ, ਇਹ ਸੋਚਣ ਵਾਲੀ ਗੱਲ ਹੈ। ਪਰ ਦੱਸ ਦਈਏ ਕਿ ਇੱਥੇ ਕਾਫੀ ਜੋ ਕੀ ਹੈ ਮਿੱਟੀ ਇਕੱਠਾ ਹੋਈ ਪਈ ਹੈ, ਲੋਕ ਮੂੰਹ ਢੱਕ ਕੇ ਜਾਣ ਨੂੰ ਮਜਬੂਰ ਹੋ ਜਾਂਦੇ ਨੇ। ਜਿਹਨਾਂ ਨੂੰ ਲੋਕਾਂ ਨੂੰ ਸਾਹ ਦੀ ਬਿਮਾਰੀਆਂ ਨੇ, ਉਹ ਇਸ ਰਸਤੇ ਦਾ ਪ੍ਰਯੋਗ ਨਾ ਹੀ ਕਰਨ, ਕਿਉਂਕਿ ਇੱਥੇ ਮਿੱਟੀ ਇੰਨੀ ਕੁ ਇਕੱਠੀ ਹੋਈ ਪਈ ਹੈ ਕਿ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜੇ ਉਹ ਇਸ ਰਸਤੇ ਦਾ ਇਸਤੇਮਾਲ ਕਰਦੇ ਨੇ ਤੇ ਉਹਨਾਂ ਨੂੰ ਕੀ ਕੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਡਾਕਟਰ BR Ambedkar ਚੌਂਕ ਦਾ ਇਹ ਹਾਲ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ 24 ਘੰਟੇ ਰਸ਼ ਦੇਖਣ ਨੂੰ ਮਿਲਦਾ ਹੈ। ਤੇ ਇੱਥੇ ਜੇਕਰ ਮਿੱਟੀ ਘੱਟੇ ਦੀ ਗੱਲ ਕਰੀਏ ਤਾਂ ਕਾਫੀ ਲੰਬੇ ਸਮੇਂ ਤੋਂ ਜੋ ਕੀ ਹੈ ਇਹ ਕੰਮ ਅੰਡਰ ਕੰਸਟਰਕਸ਼ਨ ਹੈ, ਪਰ ਇਹ ਕੰਮ ਕਦ ਪੂਰਾ ਹੁੰਦਾ ਹੈ, ਲੋਕਾਂ ਨੂੰ ਵੀ ਇਸ ਦਾ ਕਾਫੀ ਇੰਤਜ਼ਾਰ ਹੈ।
ਪਰ ਦੱਸ ਦਈਏ ਕਿ ਜਦੋਂ ਦੀ ਇਹ ਕੰਮ ਸ਼ੁਰੂ ਹੋਇਆ ਹੈ ਤੇ ਤਦੋਂ ਦੀ ਇਸ ਰਸਤੇ ਦੇ ਵਿੱਚ ਜੋ ਕੀ ਹੈ ਕਾਫੀ ਜਦ ਮਿੱਟੀ ਇਕੱਠੀ ਹੋ ਜਾਂਦੀ ਹੈ ਤੇ ਜਦ ਪਾਣੀ ਪੈਂਦਾ ਹੈ, ਬਾਰਿਸ਼ ਹੁੰਦੀ ਹੈ ਤੇ ਇੱਥੇ ਜੋ ਕੀ ਹੈ ਮਿੱਟੀ ਜਾਮ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈ ਜਾਂਦਾ ਹੈ। ਕਾਫੀ ਲੰਬੇ ਲੰਬੇ ਜਾਮ ਜੋ ਕੀ ਹੈ ਇੱਥੇ ਦੇਖਣ ਨੂੰ ਮਿਲਦੇ ਨੇ ਤੇ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਮਿੱਟੀ ਜੋ ਕੀ ਹੈ ਕਾਫੀ ਇੱਥੇ ਇਕੱਠੀ ਹੋ ਜਾਂਦੀ ਹੈ ਤੇ ਆਂਦੇ ਜਾਂਦੇ ਲੋਕ ਨੇ ਉਹ ਆਪਣੇ ਮੂੰਹ ਢੱਕ ਕੇ ਇੱਧਰੋਂ ਨਿਕਲਣ ਨੂੰ ਮਜਬੂਰ ਹੋ ਜਾਂਦੇ ਨੇ। ਗੱਲਬਾਤ ਕਰਨ ਦੀ ਵੀ ਲੋਕਾਂ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਇਹ ਕਾਫੀ ਸਮੇਂ ਤੋਂ ਜੋ ਕਿ ਇਹ ਪ੍ਰੋਜੈਕਟ ਚੱਲ ਰਿਹਾ ਤੇ ਇਸ ਦੇ ਮੱਦੇਨਜ਼ਰ ਜੋ ਕਿ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕੋਈ ਨਜ਼ਰ ਨਹੀਂ ਪਾਈ ਗਈ ਹੈ। ਹਾਲਾਂਕਿ ਲੋਕਾਂ ਦੇ ਕੀ ਵਿਚਾਰ ਨੇ, ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੜਕ ਦੇ ਹਾਲਾਤ ਕਿਸ ਤਰ੍ਹਾਂ ਨਾਲ ਖਰਾਬ ਨੇ, ਲੋਕਾਂ ਨੂੰ ਸਪੈਸ਼ਲੀ ਜੋ ਕਿ ਲੋਕ ਸਵਾਰੀਆਂ ਢੋਂਦੇ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਮ ਲੋਕ ਜੋ ਇਸ ਸੜਕ ਤੋਂ ਨਿਕਲਦੇ ਨੇ ਉਹਨਾਂ ਦੇ ਲਈ ਇਹ ਮੌਤ ਦਾ ਕੂਆਂ ਬਣਿਆ ਹੋਇਆ ਹੈ, ਕਿਉਂਕਿ ਦੱਸ ਦਈਏ ਕਿ ਇਸ ਸੜਕ ਦੇ ਹਾਲਾਤ ਇੰਨੇ ਕੁ ਖਰਾਬ ਨੇ, ਚੱਲਣ ਵੇਲੇ ਜੋ ਕਿ ਇਹ ਬਿਲਕੁਲ ਮਿੱਟੀ ਉੱਡਦੀ ਹੈ ਤੇ ਜਿੱਥੇ ਦੱਸ ਦਈਏ ਕਿ ਅੰਡਰ ਕੰਸਟਰਕਸ਼ਨ ਕੰਮ ਚੱਲਦਾ ਪਿਆ, ਉੱਥੇ ਦੱਸ ਦਈਏ ਕਿ ਪਾਣੀ ਵੀ ਕਾਫੀ ਭਰਿਆ ਹੋਇਆ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕ ਇਸ ਵੇਲੇ Jalandhar ਦੇ ਫੁੱਟਬਾਲ ਚੌਂਕ ਵਿਖੇ ਖੜੇ ਹਾਂ, ਜਿੱਥੇ ਦੱਸ ਦਈਏ ਕਿ ਇਹ ਰੋਡ ਵੀ ਅੰਡਰ ਕੰਸਟਰਕਸ਼ਨ ਹੈ ਤੇ ਕਾਫੀ ਲੰਬਾ ਜਾਮ ਜੋ ਕੀ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। भैया, आप यहाँ से जाते हो, आपको क्या मुश्किलों का सामना करना पड़ता है, क्योंकि सड़क काफी खराब है यहाँ?
हाँ जी, सड़क सही है।
आप यहाँ से जाते हो?
हाँ जी, हाँ जी, बहुत दिक्कत होता है।
आप जैसे सवारी लेके जाते हो तो क्या कहते हैं, क्या कहना आपका?
यही खराब है और क्या बोल सकते हैं, रास्ता खराब है, सरकार देखती नहीं है।
ਨਕੋਦਰ ਚੌਂਕ ਤੇ ਫੁੱਟਬਾਲ ਚੌਂਕ ਤੇ ਜੋ ਸੜਕਾਂ ਪੱਟੀਆਂ ਹੋਈਆਂ ਨੇ, ਉਸ ਦੇ ਮੱਦੇਨਜ਼ਰ ਦੱਸ ਦਈਏ ਕਿ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਜੋ ਐਸਈ ਰਾਹੁਲ ਧਵਨ ਨੇ, ਜਿਨ੍ਹਾਂ ਦੇ ਵੱਲੋਂ ਇਸ ਸੜਕ ਦਾ ਜੋ ਕੀ ਹੈ ਕੰਸਟਰਕਸ਼ਨ ਦਾ ਕੰਮ ਕੀਤਾ ਜਾਣਾ ਸੀ, ਉਹਨਾਂ ਨੇ ਦੱਸਿਆ ਹੈ ਕਿ ਇਹ ਜੋ ਸਾਰਾ ਪ੍ਰੋਜੈਕਟ ਹੈ ਉਹ ਸੀਵਰੇਜ ਬੋਰਡ ਦੇ ਅੰਦਰ ਆਂਦਾ ਹੈ, ਜਿਨ੍ਹਾਂ ਨੇ ਕਿਹਾ ਸੀ ਕਿ ਉਹਨਾਂ ਦੇ ਵੱਲੋਂ ਜੋ ਕੀ ਹੈ ਪਾਈਪਾਂ ਪਾਈਆਂ ਜਾਣਗੀਆਂ ਪਾਣੀ ਦੀਆਂ ਤੇ ਉਸ ਤੋਂ ਬਾਅਦ ਜੋ ਕੀ ਹੈ ਇਹ ਪੂਰੀ ਕੰਸਟਰਕਸ਼ਨ ਕੀਤੀ ਜਾਵੇਗੀ। ਪਰ ਉਹਨਾਂ ਦੇ ਵੱਲੋਂ ਜੋ ਕੀ ਹੈ ਬਾਅਦ ਚ ਕੰਸਟਰਕਸ਼ਨ ਦਾ ਕੰਮ ਇਹਨਾਂ ਨੂੰ ਸੌਂਪ ਦਿੱਤਾ ਗਿਆ, ਜਿਸ ਤੋਂ ਬਾਅਦ ਜੋ ਕੀ ਹੈ ਜਦ ਰਾਹੁਲ ਧਵਨ ਦੀ ਜੋ ਟੀਮ ਹੈ ਉਹਨਾਂ ਨੇ ਜਦ ਸੜਕ ਬਣਾਉਣੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਜੋ ਸੜਕ ਸੀ ਉਸ ਦੀ ਹਾਲਤ ਬੇਹੱਦ ਹੀ ਖਸਤਾ ਹੋ ਗਈ, ਕਿਉਂਕਿ ਜੋ ਕਿਹਾ ਜਾਂਦਾ ਹੈ ਕਿ ਚੰਗੀ ਤਰ੍ਹਾਂ ਪਾਈਪਾਂ ਨਹੀਂ ਪਾਈਆਂ ਗਈਆਂ ਸੀ, ਜਿਸ ਤੋਂ ਬਾਅਦ ਸੜਕ ਧਸਣੀ ਸ਼ੁਰੂ ਹੋ ਗਈ ਸੀ। ਤੇ ਜਦੋਂ ਉਹਨਾਂ ਨੇ ਇਸ ਦੀ ਕੰਪਲੇਂਟ ਉਹਨਾਂ ਨੂੰ ਕਿਹਾ, ਇਸ ਸੀਵਰੇਜ ਬੋਰਡ ਵਾਲਿਆਂ ਨੂੰ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇਸ ਤੇ ਕੰਮ ਕੀਤਾ ਜਾਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਾਹੁਲ ਧਵਨ ਜੀ ਵੱਲੋਂ ਇਹ ਵੀ ਕਿਹਾ ਗਿਆ ਕਿ ਕਪੂਰਥਲਾ ਰੋਡ ਜੋ ਕੀ ਹੈ ਉਹ ਬਣਾ ਦਿੱਤੀ ਗਈ ਹੈ ਤੇ ਜਲਦ ਤੋਂ ਜਲਦ ਜੋ ਕੀ ਹੈ ਨਕੋਦਰ ਚੌਂਕ ਤੇ ਜੋ ਫੁੱਟਬਾਲ ਚੌਂਕ ਨੂੰ ਸੜਕ ਜਾਂਦੀ ਹੈ ਉਸ ਦਾ ਵੀ ਕੰਮ ਸ਼ੁਰੂ ਹੋ ਜਾਵੇਗਾ।